ਤੋ ਲੋਕ ਸਭਾ ਉਮੀਦਵਾਰ ਰਵਨੀਤ ਬਿੱਟੂ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਇਸ ਵਿਚਾਲੇ ਕੁਮਾਰ ਮੰਡੀ ਦੇ ਵਿੱਚ ਉਹਨਾਂ ਵੱਲੋਂ ਚੋਣ ਪ੍ਰਚਾਰ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਸਿੱਧੂ ਮੂਸੇਵਾਲੇ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਰਵਾਇਆ ਉਹਨਾਂ ਨੇ ਕਿਹਾ ਕਿ ਪਹਿਲਾਂ ਉਸ ਤੋਂ ਸਾਰੀ ਸਿਕਿਉਰਿਟੀ ਵਾਪਸ ਲੈ ਗਈ ਫਿਰ ਪੂਰੀ ਸਾਜ਼ਿਸ਼ ਉੱਝੀ ਗਈ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਇਨਸਾਫ ਲਈ ਅਜੇ ਵੀ ਉਡੀਕ ਕਰ ਰਹੇ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਤਵ ਮੈਂਬਰ ਪਾਰਲੀਮੈਂਟ ਬੰਨਾ ਨਹੀਂ ਸਗੋ ਆਪਣੇ ਬੇਟੇ ਲਈ ਇਨਸਾਫ ਲੈਣਾ ਹੈ ਜੋ ਅਜ ਤੱਕ ਉਹਨਾਂ ਨੂੰ ਨਹੀਂ ਮਿਲ ਪਾਇਆ ਚੱਲ ਰਹੀ ਹੈ ਕਿਸ ਤਰੀਕੇ ਨਾਲ ਕਾਰੀ ਕੰਪੇਨ ਮਰਦੀ ਹੈ ਦੇਖੋ ਪਹਿਲਾਂ ਤਾਂ ਅੱਜ ਦੇ ਮੈਂ ਦੱਸਦਾ ਵੀ ਇਸ ਵੇਲੇ ਕੋਸਲਾ ਸਾਹਿਬ ਜਿਹੜੇ ਬਹੁਤ ਪੁਰਾਣੇ ਬੀਜੇਪੀ ਤੇ ਸਾਰੇ ਸੰਗਠਨ ਨਾਲ ਜੁੜੇ ਹੋਏ ਆ ਉਹਨਾਂ ਦੇ ਇਸ ਵੇਲੇ ਪਰਿਵਾਰ ਜਿਹੜੇ ਉਹਨਾਂ ਦੇ ਇੱਕ ਪੁਰਾਣੇ ਸਾਥੀ ਨੇ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਬੈਠੇ ਆ ਇੱਧਰ ਸਾਡੇ ਮੰਡਲ ਪ੍ਰਧਾਨ ਬੈਠੇ ਆ ਕਿਉਂਕਿ ਇਹ ਸਿਸਟਮ ਆ ਔਰ ਇਹ ਤੇ ਦੂਜਾ ਇੱਧਰ ਅਮਿਤ ਬੈਠਾ ਸਰ ਮੇਰੇ ਨਾਲ ਛੋਟਾ ਉਹਨਾਂ ਦਾ ਬੇਟਾ ਤਾਂ ਹੈ ਮੇਰਾ ਛੋਟਾ ਭਰਾ ਹੈ ਤੇ ਸਨੀ ਖੋਸਲਾ ਜੀ ਜਿਨ੍ਹਾਂ ਦੇ ਮੈਂ ਸਮਝਦਾ ਬਹੁਤ ਵੱਡੇ ਲੈਵਲ ਤੇ ਸਨੀ ਇਸ ਵੇਲੇ ਕੰਮ ਕਰ ਰਿਹਾ ਹੈ ਪਾਰਟੀ ਦੇ ਲਈ ਤੇ ਸਾਰਾ ਇਹ ਪਰਿਵਾਰ ਖੋਸਲਾ ਪਰਿਵਾਰ ਜਿਹੜਾ ਹੈ ਉਹ ਸਮਰਪਿਤ ਆ ਬੀਜੇਪੀ ਨੂੰ ਤੇ ਉਹਨਾਂ ਦੇ ਗ੍ਰਹਿ ਵਿਖੇ ਆਏ ਸੀ ਉਹਨਾਂ ਦੇ ਆਫਿਸ ਚ ਆਏ ਸੀ ਬੈਠੇ ਉਹਨਾਂ ਦੀ ਸਲਾਹ ਲਈ ਕਿਵੇਂ ਕੰਮ ਕਰਨਾ ਕੀ ਕੁਛ ਕਰਨਾ ਹੈ ਤੇ ਉਸ ਦਾ ਆਸ਼ੀਰਵਾਦ ਉਹਨਾਂ ਦਾ ਲਿਆ ਤੇ ਜਿਹੜੀ ਤੁਸੀਂ ਗੱਲ ਕਹੀ ਆ ਅਸੀਂ ਇਸ ਵੇਲੇ ਜਿਹੜਾ ਬੀਜੇਪੀ ਆ ਜੋ ਪਲੈਨਿੰਗ ਜੋ ਸਾਡੇ ਮਹਾ ਮੰਤਰੀ ਸ਼੍ਰੀ ਨਵਾਸੂ ਜੀ ਉਹਨਾਂ ਦਾ ਪਾਰਟੀ ਨੂੰ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਉਸ ਹਸਾਬ ਦੇ ਨਾਲ ਚੱਲ ਰਹੇ ਆ ਸਭ ਤੋਂ ਪਹਿਲਾਂ ਇੱਕ ਫੇਸ ਕੰਪਲੀਟ ਹੋਇਆ ਜਿਹਦੇ ਵਿੱਚ ਸਾਰੇ ਬੂਥ ਸਮੇਲਨ ਹੋਏ ਆ ਉਹ ਸ਼ਹਿਰ ਦੇ 6 ਦੇ 6 ਬੂਥ ਸਮੇਲਨ ਬਹੁਤ ਭਰਮੇ ਹੋਏ ਫਿਰ ਦੂਮਾ ਸ਼ਕਤੀ ਕੇਂਦਰ ਨੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਉਦੋਂ ਬਾਅਦ ਮੰਡਲ ਨੇ ਜਿਹੜੇ ਉਦੋਂ ਉੱਤੇ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਹੁਣ ਜਿਹੜੀ ਕੱਲ ਸ਼ੁਰੂਆਤ ਹੋਈ ਆ ਹੁਣ ਅਸੀਂ ਜਿੰਨੇ ਸਾਡੇ ਵਾਰਡ ਨੇ ਮੰਡਲ ਆਪਣੇ ਆਪਣੇ ਜੋ ਤਿੰਨ ਜਾਂ ਚਾਰ ਜਿਹੜੇ ਕਿਤੇ ਵਾਰਡ ਪੈਂਦੇ ਆ ਉਹ ਮੰਡਲ ਆਪਣੇ ਆਪਣੇ ਚਾਰ ਜਾਂ ਪੰਜ ਵਾਰਡ ਨੇ ਜਿੰਨੇ ਵੀ ਨੇ ਉਹਨਾਂ ਦੇ ਮੀਟਿੰਗਾਂ ਕੱਲ ਤੋਂ ਸ਼ੁਰੂ ਹੋ ਗਈਆਂ ਏ ਤੇ ਉਹ ਬੜੀ ਚੰਗੀ ਤਰ੍ਹਾਂ ਉਹ ਮੀਟਿੰਗਾਂ ਜਿਹੜੀਆਂ ਉਹ ਚੱਲ ਰਹੀਆਂ ਏ ਤੇ ਜੋ ਜੋ ਉਹ ਚ ਲੱਗੂਗਾ ਵੀ ਹੋਰ ਸੁਧਾਰ ਕਰਨਾ ਏ ਉਹ ਸਾਰਿਆਂ ਦੇ ਮੰਡਲ ਕਮੇਟੀਆਂ ਨਾਲ ਸ਼ਕਤੀ ਦੇ ਕੇਂਦਰ ਕਮੇਟੀਆਂ ਨਾਲ ਬੂਥ ਕਮੇਟੀਆਂ ਨਾਲ ਜਿਵੇਂ ਜਿਵੇਂ ਸਾਨੂੰ ਲੱਗੂਗਾ ਵੀ ਇਹ ਚ ਹੋਰ ਕੀ ਐਡ ਕਰਨ ਵਾਲਾ ਜਿਹੜੇ ਕਾਉਂਸਲਰ ਇਲੈਕਸ਼ਨ ਲੜੇ ਨੇ ਜਾਂ ਜਿਨ੍ਹਾਂ ਨੇ ਅੱਗੇ ਅਪਲਾਈ ਕੀਤਾ ਏ ਉਹ ਸਾਰਿਆਂ ਨੂੰ ਅਸੀਂ ਇਕੱਠੇ ਇੱਕ ਜਗ੍ਹਾ ਤੇ ਕਰਕੇ ਸਾਰੇ ਲੋਕਾਂ ਨੂੰ ਬੁਲਾ ਰਹੇ ਹਾਂ ਤੇ ਉਹਨਾਂ ਨਾਲ ਇਹੀ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਏ ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀ ਮੀਟਿੰਗ ਹੋਵੇ ਜਿੰਨੀ ਛੋਟੀ ਹੋਵੇ ਉੰਨੀ ਅਸੀਂ ਵੱਧ ਕਰ ਲਾਂਗੇ ਕੋਈ ਉਹ ਸ਼ਕਤੀ ਪਰ ਬਾਹਰ ਗਰਮੀ ਬਹੁਤ ਹੋਣ ਕਰਕੇ ਜਿੰਨੇ ਪ੍ਰੋਗਰਾਮ ਛੋਟੇ ਅੰਦਰ ਹੋਣਗੇ ਉਨੀ ਅਸੀਂ ਛੇਤੀ ਵੀ ਕਰ ਪਾਵਾਂਗੇ ਤੇ ਲੋਕਾਂ ਨੂੰ ਜਿਹੜੀ ਵਿਵਸਥਾ ਹੈ ਉਹ ਵੀ ਸੜਕਾਂ ਤੇ ਖਰਾਬ ਨਹੀਂ ਹੋਏਗੀ ਤੇ ਇਹ ਚੀਜ਼ਾਂ ਵੀ ਟ੍ਰੈਫਿਕ ਦੀਆਂ ਵੀ ਬਹੁਤ ਕਿਉਂਕਿ ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਮਿੰਟ 'ਚ ਜੇ ਕਿਤੇ ਕੋਈ ਸੜਕ ਬੰਦ ਕਰ ਦੇਣ ਉਹਦੇ ਨਾਲ ਬੜੀ ਵੱਡੀ ਦਿੱਕਤ ਆਉਂਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਨਜ਼ਰ ਜਿਹੜੀਆਂ ਅੰਦਾਜ਼ ਨਹੀਂ ਕਰ ਸਕਦੇ ਅਸੀਂ ਨਜ਼ਰ 'ਚ ਰੱਖ ਕੇ ਉਸ ਤਰੀਕੇ ਨਾਲ ਕਰ ਰਹੇ ਹਾਂ ਬਹੁਤ ਭਰਮਾ ਰਿਸਪਾਂਸ ਚਾਹੇ ਕਿਸੇ ਧਾਰਮਿਕ ਪ੍ਰੋਗਰਾਮ ਤੇ ਜਾਣੇ ਚਾਹੇ ਕਿਸੇ ਮਹਾਮਾਈ ਦਾ ਗੁੰਗਾਨਣ ਕਿਤੇ ਬਾਲਾ ਜੀ ਦਾ ਦਿਹਾੜਾ ਹੈ ਕਿਤੇ ਗੁਰੂ ਜੀ ਦੇ ਦਿਨ ਮਨਾਏ ਜਾ ਰਹੇ ਆ ਬਹੁਤ ਵੱਡਾ ਉੱਥੇ ਜਦੋਂ ਵੀ ਜਾਂਦੇ ਇੱਕ ਸਾਰੇ ਲੋਕ ਕਹਿੰਦੇ ਧਿਆਨ ਇਸ ਵਾਰ ਸਿਰਫ ਕੇਂਦਰਿਤਾ ਮੋਦੀ ਸਾਹਿਬ ਕੋ ਮੋਦੀ ਸਾਹਿਬ ਵੀ ਸਾਡਾ ਪੰਜਾਬ ਪਹਿਲੀ ਵਾਰ ਜਿਹੜਾ ਇਹ ਉਹ ਇਲੈਕਸ਼ਨ ਲੜ ਰਿਹਾ ਏ ਫੁੱਲ ਦੇ ਨਿਸ਼ਾਨ ਤੇ ਤੇ ਸਭ ਨੂੰ ਬਹੁਤ ਆਸਾਂ ਹੈ ਵੀ ਮੋਦੀ ਸਾਹਿਬ ਨੇ ਜਿਵੇਂ ਬਾਕੀ ਸੂਬਿਆਂ ਚ ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ ਡਬਲ ਇੰਜਨ ਦੀ ਸਰਕਾਰ ਹਮੇਸ਼ਾ ਗੱਲ ਕੀਤੀ ਜਾਂਦੀ ਹੈ ਸਾਡਾ ਤਾਂ ਇੱਕ ਇੰਜਨ ਜਿਹੜਾ ਉਹ ਵੀ ਧੂਆ ਮਾਰੀ ਜਾਂਦਾ ਉਹ ਵੀ ਉਹ ਵੀ ਚੱਲ ਨਹੀਂ ਰਿਹਾ ਬਟ ਜੀ ਪੰਜਾਬ ਸਰਕਾਰ ਵੱਲੋਂ ਨਗਰ ਦਾ ਜਿਹੜੀ ਹੈ ਉਹ ਸਰਕਾਰੀ ਬੱਸਾਂ ਦੀ ਬੰਦੋਕੀ ਵੀ ਜਾਰੀ ਹੈ ਰੈਲੀਆਂ ਦੇ ਵਿੱਚ ਤੋਂ ਹਾਈ ਕੋਰਟ ਨੇ ਸਖਤੀ ਮੰਗ ਜਟਾਈ ਹੈ ਤੇ ਜਵਾਬ ਮੰਗਿਆ ਉਹ ਤੁਹਾਨੂੰ ਹੀ ਮਿਲਿਆ ਦੇਖੋ ਇੱਕ ਗੱਲ ਮੇਰੀ ਨੂੰ ਸਮਝੋ ਤੁਹਾਡੇ ਨਾਲ ਮੈਂ ਸਹਿਮਤ ਹਾਂ ਇਹ ਹੈ ਜੇ ਕਮ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਹਾਂਜੀ ਉਹ ਕੋਰਟ ਨੇ ਜੇ ਸੰਕੇਤ ਲਿਆ ਏ ਤਾਂ ਬਹੁਤ ਇਹ ਸੀਰੀਅਸ ਇਸ਼ੂ ਆ ਪਰ ਸਰਕਾਰਾਂ ਇਹ ਚੋਰ ਮੂਰੀਆਂ ਕਰਨੋਂ ਹਟਦੀਆਂ ਨਹੀਂ ਹੁੰਦੀਆਂ ਇਹ ਆਦਤ ਪਈ ਆ ਇਹ ਭਾਜੀਪੀ ਦੀ ਸਰਕਾਰ ਤਾਂ ਹੈ ਨਹੀਂ ਕਿ ਤੇ ਜਿਹੜੀਆਂ ਵੀ ਸਰਕਾਰਾਂ ਨੇ ਇਹ ਪਹਿਲਾਂ ਇਹੋ ਜਿਹੇ ਕੰਮਾਂ ਨੂੰ ਗਿੱਜੇ ਹੋਏ ਆ ਤੇ ਉਹਨਾਂ ਦਾ ਤੇਲ ਖਾ ਲਿਆ ਉਹਨਾਂ ਦੀਆਂ ਬਾਡੀਆਂ ਖਾਲੀਆਂ ਉਹਨਾਂ ਦੀਆਂ ਦਰਬਾਰਤੋਂ ਕਰ ਲੀਆਂ ਇਹ ਕਰਦੇ ਆ ਸਰ ਇੱਕ ਅਮਰਿਤਪਾਲ ਨੂੰ ਟਿਕਟ ਦਿੱਤੀ ਗਈ ਹੈ ਉਹ ਜੇਲ੍ਹ ਤੋਂ ਚੋੜ ਲੜਨ ਜਾ ਰਹੇ ਆ ਤਾਂ ਕੀ ਲੱਗਦਾ ਪੰਜਾਬ ਦੀ ਜਨਤਾ ਨੇ ਕੀ ਪ੍ਰਭਾਵ ਲਾਂਕਾ ਆਜ਼ਾਦ ਮੇਰ ਬਾਦ ਤੋਂ ਖੰਡੋਰ ਸਾਹਿਬ ਤੋਂ ਉਹਨਾਂ ਦੇ ਵਕੀਲ ਨੇ ਕੀ ਲੜਨਗੇ ਚੋਂ ਜਦੋਂ ਕਾਗਜ਼ ਭਰਨਗੇ ਉਦੋਂ ਆਪਾਂ ਗੱਲ ਕਰਾਂਗੇ ਹਰੇਕ ਦਾ ਰਾਈਟ ਹੈ ਹਰੇਕ ਇਲੈਕਸ਼ਨ ਲੜਦਾ ਜਿਹੜਾ ਇਹ ਉਹ ਕਿਸੇ ਵੇਲੇ ਸਿਮਰਨਜੀਤ ਸਿੰਘ ਹੋਣੀ ਮਾਨ ਹੋਣੀ ਸਾਰੇ ਬਹੁਤ ਜਿਹੜੇ ਲੀਡਰ ਇਹ ਜੇਲ੍ਹ 'ਚ ਸੀਗੇ ਇਲੈਕਸ਼ਨਾਂ ਲੜੇ ਨੇ ਤੇ ਇਸ ਕਰਕੇ ਉਹ ਕੋਈ ਹੱਲ ਨਹੀਂ ਉਹ ਤਾਂ ਕੋਈ ਵੀ ਲੜ ਸਕਦਾ ਨਿਕਲ ਜਾਣਾ ਤੁਹਾਡੇ ਜਿਹੜੇ ਭਾਈ ਸਾਹਿਬ ਨੇ ਕੋਟਲੀ ਸਾਹਿਬ ਦੇ ਲੜਨੇ ਚਾਚਾਵਾ ਹੋ ਗਏ ਕਾਂਗਰਸ ਤੋਂ ਤੁਹਾਡਾ ਕੀ ਲੱਗਦਾ ਕੀ ਹੋ ਜਾ ਨਹੀਂ ਉਹ ਤਾਂ ਦੇਖੋ ਇਸ ਵੇਲੇ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈ ਉਹਨਾਂ ਦਾ ਫੈਸਲਾ ਹੈ ਕਾਂਗਰਸ ਦਾ ਵੀ ਕਿਹਨੂੰ ਲੜਾਉਂਦੇ ਕਿਹਨੂੰ ਨਹੀਂ ਲੜਾਉਂਦੇ ਲੱਗਦਾ ਜੀ ਅਗਰ ਕੋਟਲੀ ਸਾਹਿਬ ਲੁਧਿਆਣੇ ਤੋਂ ਚੌਣ ਮੈਦਾਨ ਚ ਉਤਰਦੇ ਨੇ ਤਾਂ ਦੋ ਭਰਾ ਜਿਹੜੇ ਨੇ ਸਾਡੇ ਸਾਹਮਣੇ ਸਾਡੇ ਸਾਹਮਣੇ ਵੇਖਣਗੇ ਇਹ ਇਹ ਹਜੇ ਕੋਈ ਜ ਕੋ ਗੱਲ ਹੀ ਹੈ ਨਹੀਂਗੀ ਇਹਦਾ ਆਪ ਗੱਲ ਪਹਿਲਾਂ ਕਰਨ ਦਾ ਫਿਊਲ ਗੱਲ ਦਾ ਕੋਈ ਮਤਲਬ ਨਹੀਂ ਇੱਕ ਇੱਕ ਬਿੱਤੀ ਤੁਸੀਂ ਗਏ ਸੀ ਕਿ ਇੱਥੇ ਆਪਣਾ ਇਸ ਲਾਂਗਵਾ ਜਿਹਦੇ ਵਿੱਚ ਕੁਝ ਲੋਕ ਲੱਗਦਾ ਲਗਾਤਾਰ ਭਾਜਪਾ ਦੇ ਵਿਰੋਧ ਕਰੇ ਹੰਸਾ ਐਂਸਾ ਤੁਹਾਡਾ ਵੀ ਜਿਹੜਾ ਨਾਰੇਬਾਜੀ ਕਰਨ ਦੀ ਵੀਡੀਓ ਕੋ ਵਾਇਰਲ ਹੋਈ ਸੀ ਪਤਾ ਨਹੀਂ ਮੈਂ ਦੇਖੀ ਨਹੀਂ ਕੋਈ ਸਰ ਇੱਕ ਫਾਇਲ ਹਲ ਕਦੋਂ ਲੱਖਾ ਜੀ ਨੇ ਇੱਕ ਵਾਰ ਫਿਰ ਤੋਂ ਡਾਕਟਰ ਅਮਰ ਸਿੰਘ ਨੂੰ ਟਿਕਟ ਦੇ ਦਿੱਤੇ ਸਵਾਲ ਖੜੇ ਹੋ ਗਏ ਉਹ ਕੱਲੇ ਵੀ ਹੁਣ ਨਿਊ ਜਵਾਨਾਂ ਨੂੰ ਵੀ ਅੱਗੇ ਆਉਣ ਦੇ ਤਰ੍ਹਾਂ ਦੇਣਾ ਚਾਹੀਦਾ ਸੋ ਲੱਗਦਾ ਵੀ ਕਿਤੇ ਨਾ ਕਿਤੇ ਵੀ ਕਾਂਗਰਸ ਪਾਰਟੀ ਦੇ ਆਮ ਜਿਹੜੇ ਨੌਜਵਾਨ ਹੈ ਸਰ ਜੀ ਵੀ ਦਿੱਤੀ ਬਾਕੀ ਤਾਂ ਵਿਰੋਧ ਕਰਨਾ ਬਣਦਾ ਏ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਵਿਰੋਧ ਕਰਦਾ ਕਰ ਸਕਦਾ ਉਹ ਤਾਂ ਸਾਡਾ ਕੋਈ ਆਮ ਆਦਮੀ ਪਾਰਟੀ ਵਾਲਿਆਂ ਨੇ ਸਾਡੇ ਫੁੱਲ ਥੋੜੀ ਪਾਉਣੇ ਵਿਰੋਧੀ ਕਰਨਾ ਕਾਂਗਰਸ ਨੇ ਆ ਜਿਹੜਾ ਵਿਰੋਧ ਹੀ ਕਰਨਾ ਏ ਇਸ ਕਰਕੇ ਇਹ ਤਾਂ ਕੋਈ ਨਵੀਂ ਗੱਲ ਨਹੀਂ ਕੀ ਵਿਰੋਧ ਕਰਨ ਵਾਲੀ ਹਾਂ ਜਦੋਂ ਪਾਰਟੀ ਦੇ ਅੰਦਰੋਂ ਕੋਈ ਵਿਰੋਧ ਕਰਦਾ ਏ ਉਹ ਜਿਹੜਾ ਕਾਂਗਰਸ ਪਾਰਟੀ ਦੇ ਹਰ ਜਗ੍ਹਾ ਇਸੇ ਤਰੀਕੇ ਨਾਲ ਹੋ ਰਿਹਾ ਚਾਹੇ ਜਲੰਧਰ ਚ ਹੋ ਰਿਹਾ ਚਾਹੇ ਉਹ ਫਤਿਹਗੜ੍ਹ ਸਾਹਿਬ ਚ ਹੋ ਰਿਹਾ ਚਾਹੇ ਉਹ ਪਟਿਆਲੇ ਚ ਹੋਇਆ ਚਾਹੇ ਉਹ ਬਠਿੰਡੇ ਚ ਹੋਇਆ ਹਜੇ ਬਾਕੀ ਟਿਕਟਾਂ ਦਿੱਤੀਆਂ ਨਹੀਂ ਉਦੋਂ ਬਾਅਦ ਪਤਾ ਲੱਗੂਗਾ ਕਿੱਥੇ-ਕਿੱਥੇ ਕੀ ਹੁੰਦਾ ਤੇ ਬੜਾ ਉਹਨਾਂ ਨੂੰ ਮੁਸ਼ਕਲ ਹੋਈ ਹੋਈ ਹੈ ਇਹ ਕੰਟਰੋਲ ਕਰਨ ਦੀਆਂ ਵੀ ਆਪਣੇ ਸੱਚੋ ਪੰਚ ਪਈ ਹੈ ਜਾਂ ਪਾਰਟੀ ਕਾਂਗਰਸ ਅੱਦ ਤੱਕ ਉਮੀਦਵਾਰੀ ਫਾਈਨਲ ਨਹੀਂ ਹੋ ਰਹੀ ਹੈ ਹੁਣ ਮੈਂ ਦੱਸੋ ਕੀ ਇਸ ਗੱਲ ਦਾ ਮੇਰੇ ਕੋਲ ਕੀ ਜਵਾਬ ਆ ਮੈਂ ਤਾਂ ਹੁਣ ਕਾਂਗਰਸ 'ਚ ਹੈ ਨਹੀਂ ਕਾਂਗਰਸ ਛੱਡ ਕੇ ਆ ਗਿਆ ਕੀ ਹੋ ਰਿਹਾ ਜੀ ਆਪਣਾ ਚੰਨੀ ਜੀ ਦਾ ਇੱਕ ਨਾ ਉਹ ਫੋਟੋ ਦੀ ਫਾਈਲ ਹੋ ਰਹੀ ਆ ਜਿਹਦੇ ਵਿੱਚ ਉਹ ਕੁਝ ਛੇਕਾ ਦੀ ਲਾੜੀ ਆ ਪੁਰਾਣੀ ਆ ਹੁਣ ਮੈਨੂੰ ਤਾਂ ਆਪ ਮੈਨੂੰ ਸ਼ਰਮ ਆਉਂਦੀ ਹੈ ਹੁਣ ਮੈਂ ਕੀ ਗੱਲ ਕਰਾਂ ਇਹਦੇ ਉੱਤੇ ਇੱਕ ਮਿੰਟ ਜੀ ਚੌਧਰੀ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਨੇ ਫਲੋਰ ਤੋਂ ਐਮਐਲਏ ਚੌਧਰੀ ਸਾਹ ਦੇ ਬੈਠੇ ਦੇਖੋ ਚੌਧਰੀ ਗਰਵੰਤਾ ਸਿੰਘ ਜੀ ਆਜ਼ਾਦੀ ਤੋਂ ਪਹਿਲਾਂ ਦੇ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਸੀ ਦੇਖੋ ਇਹੀ ਤਾਂ ਗੱਲ ਆ ਨਾ ਉਹਨਾਂ ਦੇ ਦੋਨੋਂ ਬੇਟੇ ਐਸਸੀ ਐਸਸੀ ਸਮਾਜ ਆ ਨਾ ਉਦੋਂ ਕੋਈ ਕਿਸੇ ਜੀ ਕੋਈ ਫਰਕ ਨਹੀਂ ਹੁੰਦਾ ਸੀ ਜਦੋਂ ਗੁਰਵੰਤਾ ਸਿੰਘ ਜੀ ਉਸ ਵੇਲੇ ਜਦੋਂ ਬਹੁਤ ਐਸਸੀ ਪਰਿਵਾਰਾਂ ਨੂੰ ਦੱਬ ਕੇ ਰੱਖਿਆ ਜਾਂਦਾ ਸੀ ਇਸ ਇਸ ਸਮਾਜ ਚ ਉਸ ਵੇਲੇ ਉਹ ਪੜ੍ਹ ਲਿਖ ਕੇ ਉਹ ਉੱਤੇ ਉੱਠੇ ਤੇ ਉਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕੀਤਾ ਫਿਰ ਅੱਗੇ ਚੌਧਰੀ ਜਗਜੀਤ ਸਿੰਘ ਉਹਨਾਂ ਦੇ بیٹے ਅੱਗੇ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਨਾਲ ਮੈਂ ਉਹਨਾਂ ਦੇ ਐਮਪੀ ਰਹਾ ਯਾਰ ਉਹਨਾਂ ਦੀ ਦੇਤਾ ਦੇਖੋ ਡੈਥ ਹੋਈ ਕਿਵੇਂ ਆ ਮੈਂ ਇੱਥੋਂ ਰਾਹੁਲ ਗਾਂਧੀ ਜੀ ਦੀ ਯਾਤਰਾ ਚ ਉਹਨਾਂ ਨੂੰ ਤੁਹਾਨੂੰ ਪਤਾ ਤੁਸੀਂ ਸਾਰੇ ਮੈਂ ਰਾਹੁਲ ਗਾਂਧੀ ਦੀ ਲਈ ਯਾਤਰਾ ਲੁਧਿਆਣਾ ਜਿਹੜਾ ਅਪੋਲਾ ਜਿੱਥੇ ਲਾਡੋਵਾਲ ਆਪਣਾ ਟੋਲ ਉਹ ਤੋਂ ਅੱਗੇ ਲੁਧਿਆਣਾ ਹੱਦ ਖਤਮ ਹੋ ਗਈ ਉਹਨਾਂ ਦੇ ਹੱਥ 'ਚ ਉਹ ਝੰਡਾ ਹੈ ਜਿਹੜਾ ਫੜਾਤਾ ਉਹ ਯਾਤਰਾ ਕਿਸ ਤਰੀਕੇ ਨਾਲ ਕਿਉਂਕਿ ਸਿਕਿਉਰਿਟੀ ਬੜੀ ਸੀ ਲੋਕ ਬੜੇ ਸੀ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹ ਥੋੜਾ ਜਿਹਾ ਉਹਦੇ ਵਿੱਚ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਉਦੋਂ ਡੈਥ ਹੋ ਗਈ ਤੇ ਯਾਰ ਡੈਥ ਹੋ ਗਈ ਤੇ ਅੱਜ ਉਸ ਪਰਿਵਾਰ ਨੂੰ ਤੁਸੀਂ ਤੁਸੀਂ ਚਲੋ ਇਹ ਟਿਕਟ ਤਾਂ ਉਹਨਾਂ ਦੀ ਗੱਲ ਤੁਸੀਂ ਇੱਕ ਵਾਰ ਉਹਨਾਂ ਨੂੰ ਮਿਲ ਕੇ ਜਫੀਚ ਤਾਂ ਲੈ ਲਓ ਰਾਹੁਲ ਗਾਂਧੀ ਜੀ ਉਹ ਤਾਂ ਤੁਹਾਡਾ ਆਪਣਾ ਪਰਿਵਾਰ ਆ ਉਹ ਕਿਤੇ ਕੋਈ ਕਿਤੇ ਕੁਝ ਥੋੜੀ ਕਹਿੰਦੇ ਸੀ ਪਰ ਉਸ ਤੋਂ ਬਾਅਦ ਕਿਸੇ ਨੇ ਉਹਨਾਂ ਨੂੰ ਮળਾਇਆ ਹੀ ਨਹੀਂ ਜੋ ਮੇਰੀ ਵਿਕਰਮ ਚੌਧਰੀ ਸਾਹਿਬ ਨਾਲ ਗੱਲ ਹੋਈ ਆ ਤੇ ਅੱਜ ਉਹਨਾਂ ਦੇ ਮਾਤਾ ਜੀ ਆ ਉਹ ਵੀ ਜੀਪੀ ਜੁਆਇਨ ਕਰ ਗਏ ਕੋਈ ਕੋਈ ਨਹੀਂ ਕਰਦਾ ਹੁੰਦਾ ਪਰ ਪਤਾ ਨਹੀਂ ਕੀ ਹੋਇਆ ਹੁਣ ਉਹਨਾਂ ਦੀ ਜਾਣੇ ਪਰ ਉਹ ਇਸ ਵੇਲੇ ਬਹੁਤ ਪੁਰਾਣੇ ਪਰਿਵਾਰ ਨੇ ਉੱਥੇ ਕੀ ਪੀ ਸਾਹਿਬ ਭਿੰਦਰ ਸਿੰਘ ਕੇ ਪੀ ਉਹਨਾਂ ਦੇ ਦਰਸ਼ਨ ਸਿੰਘ ਕੇ ਪੀ ਜੀ ਵੀ ਸ਼ਹੀਦ ਹੋਏ ਪਾਰਟੀ ਲਈ ਖੂਨ ਡੁੱਲਿਆ ਉਹਨਾਂ ਦੇ ਗੋਲੀਆਂ ਮਾਰ ਕੇ ਮਾਰਤੇ ਸਰਦਾਰ ਬਿਆਨ ਸਿੰਘ ਜੀ ਉਸ ਦਿਨ ਮੈਨੂੰ ਇਹ ਯਾਦ ਆ ਉਹਨਾਂ ਦੀ ਜਦੋਂ ਅਰਥੀ ਪਈ ਸੀ ਡੈੱਡ ਬਡੀ ਪਈ ਸੀ ਉੱਤੇ ਤਾਂ ਹਾਂ ਮਾਰ ਕੇ ਰੋਏ ਸੀ ਉਹਨਾਂ ਤੇ ਇਸ ਕਰਕੇ ਉਹ ਜੇ ਪਰਿਵਾਰ ਅਕਾਲੀ ਦਲ ਚਲੇ ਗਏ ਕੋਈ ਕੋਈ ਐਸਾ ਜਿਹੜਾ ਤੁਸੀਂ ਇਹ ਇਹ ਇੱਕ ਪਰਿਵਾਰ ਕੋਈ ਹੋ ਸਕਦਾ ਇਹ ਸਾਰੇ ਕਿਉਂ ਕਿਉਂ ਕਿਤੇ ਨਾ ਕਿਤੇ ਤਾਂ ਇਹ ਬਹੁਤ ਵੱਡੀ ਕਮੀ ਆ ਜਿਹੜੀ ਸਰ ਆਪ ਮਾਰੀ ਪਾ ਲਓ ਜਿ세 ਜਿ세 ਮੂੜਾ ਤੇ ਸ਼ਮਨਿਕਾ ਲੜਦੇ ਬਿੱਟਾ ਅਥੇ ਆਪਣੇ ਕਾਕਾ ਸੋਜੀ ਅੱਜ ਬੀਜੇਪੀ ਸ਼ਾਮਕ ਹੋਈ ਜਾ ਚਰਚਾ ਕੇ ਸਾਡੇ ਨਹੀਂ ਇਹ ਤਾਂ ਇਹ ਤਾਂ ਦਿਖੋ ਇਹ ਤਾਂ ਕੋਈ ਗੱਲ ਹੀ ਨਹੀਂ ਇਹ ਤਾਂ ਹਜੇ ਸ਼ੁਰੂਆਤ ਹੋਈ ਆ ਇਹ ਤਾਂ ਸ਼ੁਰੂਆਤ ਹੋਈ ਆ ਹਜੇ ਮੈਂ ਤਾਂ ਖੈਰ ਤੁਹਾਡੇ ਕੋਲ ਬੈਠਾ ਹਾਂ ਇਹ ਤਾਂ ਬੀਜੇਪੀ ਤੋਂ ਸਵਾਏ ਕੋਈ ਰਹਿਣਾ ਹੀ ਕਿਤੇ ਨਹੀਂ ਕਿਉਂਕਿ ਦੂਜੇ ਪਾਸੇ ਕੋਈ ਪਾਰਟੀ ਆ ਜਿਹੜੀ ਉਹ ਕਿਤੇ ਕੋਈ ਤਾਂ ਮੈਨੂੰ ਦੱਸੋ ਕਾਂਗਰਸ ਪਾਰਟੀ ਉਹ ਕਹਿੰਦੇ ਆ ਜੀ ਫਿਰ ਇਹ ਕਾਂਗਰਸ ਪਾਰਟੀ ਦਾ ਤੁਸੀਂ ਸਵਾਲ ਪੁੱਛ ਲੈਨੇ ਹੋ ਦੇਖੋ ਕਿਸ ਤਰੀਕੇ ਨਾਲ ਮੁਰਗਿਆਂ ਵਾਂਗੂੰ ਲੜਦੇ ਆ ਕੱਕੜਾਂ ਵਾਂਗੂੰ ਲੜਦੇ ਆ ਨਵਜੋਤ ਸਿੰਘ ਸਿੱਧੂ ਕੀ ਕਰਦਾ ਸੀ ਸੁਖੀ ਰੰਦਾਵਾ ਕੀ ਕਰਦਾ ਸੀ ਪ੍ਰਤਾਪ ਬਾਜਵਾ ਕੀ ਕਰਦਾ ਰਾਜਾ ਬਣ ਕੇ ਕੀ ਕਰਦੇ ਆ ਇੱਕ ਦੂਜੇ ਨੂੰ ਯਾਰ ਮਤਲਬ ਮਾਰਨ ਤੇ ਤੁਲੇ ਹੋਏ ਨੇ ਕਦੇ ਇਕੱਠੇ ਇੱਕ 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 ਸਟੇਜ ਤੇ ਇਕੱਠੇ ਬਹਿ ਕੇ ਮੈਨੂੰ ਦਿਖਾ ਦੇਣ ਵੀ ਕਦੇ ਜਦੋਂ ਹੁਣ ਟਿਕਟਾਂ ਲਿਆਂਦੀਆਂ ਉਹਦੇ ਵਿੱਚ ਲੜੀ ਜਾਂਦੇ ਆ ਦੂਜਿਆਂ ਨੂੰ ਇਹ ਕਹਿੰਦੇ ਆ ਸਾਨੂੰ ਇਹ ਕਹਿੰਦੇ ਆ ਪਾਰਟੀ ਬਦਲ ਲਈ ਜੀ ਤੇ ਤੁਸੀਂ ਭਾਈ ਸਾਹਿਬ ਕੈਂਡੀਡੇਟ ਕਿੱਥੋਂ ਲੈ ਕੇ ਆਏ ਹੋ ਇਹ ਤਾਂ ਦੱਸ ਦੋ ਤੁਸੀਂ ਸ਼ਿਹਾਰਪੁਰ ਤੋਂ ਕੌਣ ਕੈਂਡੀਡੇਟ ਦਿੱਤਾ ਤੁਸੀਂ ਪਟਿਆਲੇ ਤੋਂ ਕੈਂਡੀਡੇਟ ਕੌਣ ਦਿੱਤਾ ਤੁਸੀਂ ਬਠਿੰਡੇ ਤੋਂ ਕੈਂਡੀਡੇਟ ਕੌਣ ਦਿੱਤਾ ਦੱਸੋ ਤਾਂ ਸਹੀ ਨਾ ਤੁਸੀਂ ਤੁਸੀਂ ਕਿ ਹੋਰ ਸੁਣ ਲਓ ਜਿੰਨੇ ਵੀ ਅੱਗੇ ਕੈਂਡੀਡੇਟ ਆਉਣੇ ਆ ਇੱਕ ਦਿਨ ਮੈਂ ਹੈਰਾਨ ਆ ਇਹਨਾਂ ਨੂੰ ਇਹ ਹੀ ਨਹੀਂ ਪਤਾ ਕਾਂਗਰਸ ਪਾਰਟੀ ਇਹ ਕਹਿੰਦੀ ਵੀ ਇੱਕ ਕਾਂਗਰਸ ਪਾਰਟੀ ਐਸੀ ਆ ਜਿਨੇ ਮਹਿਲਾ ਮੰਨੂ ਲੇਡੀਜ਼ ਨੂੰ ਔਰਤਾਂ ਨੂੰ ਟਿਕਟਾਂ ਦੋ ਦਿੱਤੀਆਂ ਇੱਕ ਫਰੀਦਕੋਟ ਤੋਂ ਇੱਕ ਫਿਰੋਜ਼ਪੁਰੋਂ ਉਹ ਸਾਡੇ ਅਸੀਂ ਬੀਜੇਪੀ ਨੇ ਤਾਂ ਪਹਿਲਾਂ ਹੀ ਤਿੰਨ ਟਿਕਟਾਂ ਦੇ ਚੁੱਕੀ ਆ ਅਜੇ ਬਾਕੀ ਟਿਕਟਾਂ ਦੀ ਗੱਲ ਛੱਡੋ ਪੂਰੀ ਅਨਾਉਂਸ ਨਹੀਂ ਹੋਈ ਪਹਿਲੀ ਮਹਾਰਾਣੀ ਪ੍ਰਨੀਤ ਕੌਰ ਜੀ ਦੂਜੀ ਮਲੂਕਾ ਸਾਹਿਬ ਦੇ ਘਰੋਂ ਜਿਹੜੀ ਟਿਕਟ ਬਠਿੰਡਾ ਤੇ ਤੀਜੀ ਹਸ਼ਿਆਰਪੁਰ ਦੀ ਜੇ ਤਿੰਨ ਤਾਂ ਸਭ ਤੋਂ ਵੱਧ ਤਾਂ ਲੇਡੀਜ਼ ਦੀ ਜੇ ਮਹਿਲਾਵਾਂ ਦੀ ਜੇ ਸਭ ਦੀ ਜੇ ਗੱਲ ਕਰਦੇ ਆ ਮੋਦੀ ਜੀ ਨਾ ਉਹਨਾਂ ਨੂੰ ਰਿਜ਼ਰਵੇਸ਼ਨ ਦੀ ਤਾਂ ਉਹ ਤਿੰਨ ਟਿਕਟਾਂ ਪਹਿਲਾਂ ਇਸ ਵੇਲੇ ਭਾਜਪਾ ਕੱਲੀ ਪਾਰਟੀ ਹੈ ਜਿਹਨੇ ਦਿੱਤੀ ਆਏ ਤਾਂ ਸਾਫਲਾਸ ਆਪ ਦਾ ਮੰਨ ਗਿਆ ਸੀ ਲੇਕਿਨ ਉਹਨਾਂ ਦੇ ਬੇਟੇ ਰੋਬਿੰਦ ਕਿਹਾ ਜਾ ਰਿਹਾ ਕਿ ਉਹ ਸਰਦ ਨੇ ਬਠਿੰਡਾ ਤੋਂ ਤਾਂ ਕਿਤੇ ਨਾ ਕਿਉਂ ਨਾ ਉਤਰਨ ਜੀ ਜੇ ਉਹਨਾਂ ਦਾ ਮਨ ਆ ਜਦੋਂ ਕੋਈ ਜੇਲ੍ਹ 'ਚ ਬੈਠਾ ਲੜ ਸਕਦਾ ਤੇ ਸਿੱਧੂ ਮੂਸੇ ਵਾਲੇ ਸਾਹਿਬ ਨੂੰ ਤਾਂ ਇਸ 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 ਸਰਕਾਰ ਨੇ ਸਿੱਧਾ ਸਿੱਧਾ ਜਿਵੇਂ ਕਹਿੰਦੇ ਆ ਨਾ 트ੈਪ 'ਚ ਲੈ ਕੇ ਕਿਸੇ ਨੂੰ ਫਸਾ ਕੇ ਸਿਕਿਉਰਿਟੀ ਵਾਪਸ ਲੈ ਕੇ ਉਹ ਐਡਾ ਜਵਾਨ ਪੁੱਤ ਆ ਜਿਹੜਾ ਉਹ ਇਹ ਆਮ ਆਦਮੀ ਪਾਰਟੀ ਨੇ ਉਹ ਮਾਰਾਇਆ ਏ ਮੁੰਡਾ ਉਹ ਪਿਓ ਰੋਜ਼ ਮਰਦਾ ਏ ਇਸ ਕਰਕੇ ਉਹਨਾਂ ਦੇ ਮਨ 'ਚ ਇਹ ਆ ਵੀ ਕਿਤੇ ਨਾ ਕਿਤੇ ਅਸੀਂ ਪਹੁੰਚੀਏ ਤੇ ਜਿਹੜਾ ਸਾਨੂੰ ਇਨਸਾਫ ਮਿਲ ਸਕੇ ਗੱਲ ਤਾਂ ਆਹ ਦਰਦ ਆ ਉਹਨਾਂ ਅੰਦਰ ਹੋਰ ਐਮਪੀ ਬਣਦਾ ਉਹਨਾਂ ਨੂੰ ਚਾਅ ਹੈ